ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Pro Punjab Tv, ਮੈਂ ਹਾਂ ਵਿਕਰਮ ਸਿੰਘ। ਲਗਾਤਾਰ ਪੰਜਾਬ ਦੇ ਵਿੱਚ ਗੈਂਗਵਾਰਾਂ ਹੁੰਦੀਆਂ ਆਈਆਂ ਨੇ। ਪਿਛਲੇ ਦਿਨਾਂ ਦੇ ਵਿੱਚ ਵੀ ਜੇ ਗੱਲ ਕੀਤੀ ਜਾਵੇ, ਪਹਿਲਾਂ ਕੁਲਵੀਰ ਨਰੂਆਣਾ ਦਾ ਕਤਲ ਕੀਤਾ ਜਾਂਦਾ ਤੇ ਕੱਲ Rana Kandhowalia ਦਾ ਕਤਲ ਕਰ ਦਿੱਤਾ ਗਿਆ। ਅਣਪਛਾਤੇ ਜੋ ਲੋਕ ਸੀ ਔਰ ਹਸਪੀਟਲ ਦੇ ਵਿੱਚ Rana Kandhowalia ਆਪਣੇ ਕਿਸੇ ਰਿਸ਼ਤੇਦਾਰ ਨੂੰ ਮਿਲਣ ਵਾਸਤੇ ਆਇਆ ਸੀ ਆਈਸੀਯੂ ਦੇ ਵਿੱਚ, ਜਿੱਥੇ ਉਸ ਤੇ ਫਾਇਰਿੰਗ ਕੀਤੀ ਗਈ, ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਔਰ ਹਾਲਾਂਕਿ ਪੁਲਿਸ ਨੂੰ ਬਿਆਨ ਦੇ ਕੇ ਗਿਆ, ਮਰਦਿਆਂ ਹੋਇਆਂ ਜੋ ਬਿਆਨ ਸੀ ਉਹ ਨੋਟ ਕੀਤੇ ਨੇ ਪੁਲਿਸ ਨੇ। ਔਰ Jaggu Bhagwanpuriya ਨੂੰ ਲੈ ਕੇ ਇੱਕ ਪੋਸਟ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ। ਇਹ ਕਿਹਾ ਜਾ ਰਿਹਾ ਕਿ Jaggu Bhagwanpuriya ਦੀ ਗੈਂਗ ਨੇ ਜ਼ਿੰਮੇਵਾਰੀ ਲਈ ਹੈ, ਕਿਉਂਕਿ Rana Kandhowalia ਵੀ ਗੈਂਗਸਟਰ ਸੀ ਔਰ ਗੈਂਗ ਦੇ ਨਾਲ ਜੁੜਿਆ ਰਿਹਾ ਸੀ ਔਰ ਲਗਾਤਾਰ ਕਈ ਮਾਮਲਿਆਂ ਦੇ ਵਿੱਚ ਆਪਸ ਦੇ ਵਿੱਚ ਇਹਨਾਂ ਇਹਨਾਂ ਦੀ ਆਪਸ ਦੇ ਵਿੱਚ ਕਈ ਵਾਰ ਠਣੀ ਸੀ, ਆਪਸ ਦੇ ਵਿੱਚ ਕਈ ਮਾਮਲਿਆਂ ਨੂੰ ਲੈ ਕੇ ਇੱਕ ਦੂਸਰੇ ਦੇ ਨਾਲ ਸਿੱਧੇ ਵੀ ਹੁੰਦੇ ਰਹੇ। ਔਰ Rana Kandhowalia ਨੂੰ ਕਿਹਾ ਜਾ ਰਿਹਾ ਕਿ Jaggu Bhagwanpuriya ਹੋਣਾ ਨੇ ਵਾਰਨਿੰਗ ਵੀ ਪਹਿਲਾਂ ਦਿੱਤੀ ਸੀ ਔਰ ਉਸ ਤੋਂ ਬਾਅਦ ਹੁਣ Jaggu Bhagwanpuriya ਦੀ ਇੱਕ ਫੇਸਬੁੱਕ ਤੇ ਪੋਸਟ ਵਾਇਰਲ ਹੋ ਰਹੀ ਹੈ ਔਰ Jaggu Bhagwanpuriya ਦੀ ਆਈਡੀ ਔਰ ਇਹ ਕਿਹਾ ਉੱਪਰ ਪੋਸਟ ਜਿਹੜੀ ਹੈ ਉਹ ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ, ਔਰ ਉੱਪਰ ਜਿਹੜੀ ਪੋਸਟ ਲਿਖੀ ਹੈ ਉਸ ਦੇ ਉੱਪਰ ਉਹਨਾਂ ਨੇ ਲਿਖਿਆ ਕਿ ਜਿਹੜਾ ਰਾਤ ਅੰਮ੍ਰਿਤਸਰ ਦੇ ਵਿੱਚ ਰਾਣਾ ਕੰਦੋਵਾਲ ਦਾ ਕਤਲ ਹੋਇਆ ਉਸ ਦੀ ਜ਼ਿੰਮੇਵਾਰੀ ਮੈਂ Jaggu Bhagwanpuriya ਤੇ ਮੇਰਾ ਭਰਾ ਗੋਲਡੀ ਬਰਾੜ ਲੈਂਦੇ ਹਾਂ। ਇਹ ਕਤਲ ਮੇਰੇ ਵੀਰ ਮਨਦੀਪ ਤੋਹਫਾ ਬਟਾਲਾ ਵਾਲੇ ਨੇ ਕੀਤਾ ਹੈ। ਸਭ ਨੂੰ ਪਤਾ ਹੈ ਕਿ ਰਾਣਾ ਵਿੱਕੀ ਗੌਂਡਰ ਤੇ ਦਵਿੰਦਰ ਬੰਬੀਹਾ ਗਰੁੱਪ ਦਾ ਸਾਥ ਦਿੰਦਾ ਸੀ। ਇਸ ਨੇ ਤਰਨਤਾਰਨ ਵਾਲੇ ਕਾਂਡ ਵਿੱਚ ਦਵਿੰਦਰ ਬੰਬੀਹਾ ਦੇ ਕਹਿਣ ਤੇ ਸਾਡੇ ਭਰਾ ਲੰਮੇ ਪੱਟੀ ਦੀ ਕਿਡਨੈਪਿੰਗ ਵਿੱਚ ਹੈਲਪ ਕੀਤੀ ਸੀ। ਇਹ ਗੱਲਾਂ ਕਹੀਆਂ ਨੇ ਜੋ ਭਗਵਾਨਪੁਰੀਆ ਜੱਗੂ ਨਾਮ ਦੀ ਇੱਕ ਫੇਸਬੁੱਕ ਆਈਡੀ ਹੈ ਔਰ ਉਸ ਦੇ ਉੱਪਰ ਜੋ ਪੋਸਟ ਪਾਈ ਗਈ ਹੈ ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਗੈਂਗਵਾਰ ਜਿਹੜੀ ਹੈ ਪੰਜਾਬ ਦੇ ਵਿੱਚ ਲਗਾਤਾਰ ਜਾਰੀ ਹੈ। ਗੈਂਗਸਟਰ ਗੈਂਗਸਟਰ ਲਗਾਤਾਰ ਇੱਕ ਦੂਸਰੇ ਤੇ ਫਾਇਰਿੰਗ ਕਰਦੇ ਨੇ ਔਰ ਮਾਹੌਲ ਲਗਾਤਾਰ ਪੰਜਾਬ ਦਾ ਜਿਸ ਹਿਸਾਬ ਦੇ ਨਾਲ ਪਹਿਲਾਂ ਤੋਂ ਵੀ ਜ਼ਿਕਰ ਆਉਂਦਾ ਤਾਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੁੰਦੀ ਰਹੀ ਹੈ। ਔਰ ਉਸੇ ਤਰ੍ਹਾਂ ਹੀ ਕੁਲਬੀਰ ਨਰੂਆਣਾ ਦਾ ਕਤਲ ਹੁੰਦਾ। ਕੁਲਬੀਰ ਨਰੂਆਣਾ ਤੇ ਪਹਿਲਾਂ ਫਾਇਰਿੰਗ ਹੋਈ ਸੀ, ਬੁਲਟ ਪ੍ਰੂਫ ਗੱਡੀ ਹੋਣ ਕਰਕੇ ਕੁਲਬੀਰ ਨਰੂਆਣਾ ਬਚ ਗਿਆ ਸੀ। ਉਸ ਤੋਂ ਬਾਅਦ ਦੂਸਰੀ ਵਾਰ ਕੁਲਬੀਰ ਨਰੂਆਣਾ ਦਾ ਉਸ ਖਾਸ ਖਾਸ ਜੋ ਸਾਥੀ ਸੀ ਮੰਨਾ ਮੰਨਾ ਉਸ ਦੇ ਘਰ ਜਾਂਦਾ ਹੈ ਔਰ ਫਾਇਰਿੰਗ ਕੀਤੀ ਜਾਂਦੀ ਹੈ ਕੁਲਬੀਰ ਨਰੂਆਣਾ ਤੇ। ਔਰ ਉਸ ਤੋਂ ਬਾਅਦ ਹੁਣ ਜਿਹੜਾ ਇਹ ਪੋਸਟ ਵਾਇਰਲ ਹੋ ਰਹੀ ਹੈ, Jaggu Bhagwanpuriya ਕਿਹਾ ਜਾ ਰਿਹਾ ਕਿ ਜ਼ਿੰਮੇਵਾਰੀ ਲੈਂਦਾ ਹੋਇਆ ਨਜ਼ਰ ਆ ਰਿਹਾ ਰਾਣਾ ਕੰਧੋਵਾਲੀਆ ਦਾ ਜੋ ਅੰਮ੍ਰਿਤਸਰ ਦੇ ਵਿੱਚ ਕਤਲ ਹੋਇਆ। ਤਸਵੀਰਾਂ ਵੀ ਤੁਹਾਨੂੰ ਦਿਖਾਉਣੇ ਕਿ ਕੱਲ ਸ਼ਾਮ ਨੂੰ ਜਦੋਂ ਫਾਇਰਿੰਗ ਹੋਈ ਸੀ ਤਾਂ ਉਹ ਸੀਸੀਟੀਵੀ ਫੁਟੇਜ ਵੀ ਹੈ, ਸੀਸੀਟੀਵੀ ਫੁਟੇਜ ਵੀ ਤੁਹਾਨੂੰ ਦਿਖਾਉਣੇ ਕਿ ਕਿਸ ਤਰੀਕੇ ਦੇ ਨਾਲ ਸ਼ਰੇਆਮ ਬੇਖੌਫ ਬਦਮਾਸ਼ ਆਉਂਦੇ ਨੇ ਔਰ ਹਸਪੀਟਲ ਦੇ ਵਿੱਚ ਇਹ ਜੋ ਸਭ ਗੈਂਗਸਟਰ Rana Kandhowalia, ਹਾਲਾਂਕਿ ਇਹ ਵੀ ਜੇਲ੍ਹ ਦੇ ਵਿੱਚ ਸੀਗਾ ਔਰ ਕੁਝ ਸਮਾਂ ਪਹਿਲਾਂ ਜ਼ਮਾਨਤ ਤੇ ਬਾਹਰ ਆਇਆ ਹੋਇਆ ਸੀ, ਜ਼ਮਾਨਤ ਤੇ ਬਾਹਰ ਆਇਆ ਸੀ ਔਰ ਆਪਣੇ ਰਿਸ਼ਤੇਦਾਰ ਨੂੰ ਮਿਲਣ ਵਾਸਤੇ ਹਸਪੀਟਲ ਦੇ ਵਿੱਚ ਗਿਆ ਸੀ। ਅੰਮ੍ਰਿਤਸਰ ਦਾ ਇੱਕ ਹਸਪੀਟਲ ਹੈ ਜਿੱਥੇ ਮਿਲਣ ਵਾਸਤੇ ਆਪਣੇ ਰਿਸ਼ਤੇਦਾਰ ਨੂੰ ਗਿਆ ਸੀ ਔਰ ਸਰਕਲ ਲੱਗੀਆਂ ਜੋ ਤਸਵੀਰਾਂ ਦੇਖ ਰਹੇ ਹੋ ਤੁਸੀਂ, ਇਹਨਾਂ ਤਸਵੀਰਾਂ ਦੇ ਵਿੱਚ ਜਿਹੜੇ ਨੇ ਇਹ ਬਦਮਾਸ਼ ਨਜ਼ਰ ਆ ਰਹੇ ਨੇ ਔਰ ਇਹਨਾਂ ਨੇ ਫਾਇਰਿੰਗ ਕੀਤੀ ਹੈ Rana Kandhowalia ਦੇ ਉੱਪਰ। Rana Kandhowalia ਹਸਪੀਟਲ ਦੇ ਵਿੱਚ ਆਪਣੇ ਇੱਕ ਰਿਸ਼ਤੇਦਾਰ ਨੂੰ ਮਿਲਣ ਵਾਸਤੇ ਗਿਆ ਸੀ ਕੱਲ ਸ਼ਾਮੀ ਔਰ ਉੱਥੇ ਹੀ ਦੜਾਦੜ ਫਾਇਰਿੰਗ ਹੋ ਜਾਂਦੀ ਹੈ ਉਸ ਦੇ ਉੱਪਰ ਔਰ ਉਸ ਦੀ ਹਸਪੀਟਲ ਦੇ ਵਿੱਚ ਹੀ ਮੌਤ ਹੋ ਜਾਂਦੀ ਹੈ। ਬਦਮਾਸ਼ਾਂ ਦੇ ਹੌਸਲੇ ਕਿੰਨੇ ਬੁਲੰਦ ਨੇ, ਇਹ ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਕਿਉਂਕਿ ਦਿਨ ਦਿਹਾੜੇ ਹਸਪੀਟਲ ਦੇ ਵਿੱਚ ਪਿਸਤੌਲ ਲੈ ਕੇ ਪਹੁੰਚ ਜਾਂਦੇ ਨੇ, ਹਥਿਆਰ ਲੈ ਕੇ ਪਹੁੰਚ ਜਾਂਦੇ ਨੇ ਬਦਮਾਸ਼ ਔਰ ਉਸ ਤੋਂ ਬਾਅਦ ਫਾਇਰਿੰਗ ਕੀਤੀ ਜਾਂਦੀ ਹੈ। ਫਾਇਰਿੰਗ ਕੀਤੀ ਕਰਨ ਤੋਂ ਬਾਅਦ ਆਪਣਾ ਜੋ ਮਕਸਦ ਸੀ ਉਹ ਪੂਰਾ ਕਰਨ ਤੋਂ ਬਾਅਦ ਫਰਾਰ ਵੀ ਹੋ ਜਾਂਦੇ ਆ। ਪੁਲਿਸ ਦੇ ਹੱਥ ਅਜੇ ਖਾਲੀ ਹੈ, ਪਰ ਭਗਵਾਨਪੁਰੀਆ ਜੱਗੂ ਨਾਮ ਦੀ ਇੱਕ ਫੇਸਬੁੱਕ ਆਈਡੀ ਹੈ ਜਿਸ ਨੇ ਜ਼ਿੰਮੇਵਾਰੀ ਲਈ ਹੈ ਕਿ ਅਸੀਂ ਕਤਲ ਕੀਤਾ। ਇਹ ਕਿਹਾ ਜਾ ਰਿਹਾ ਉਹਨਾਂ ਵੱਲੋਂ ਕਿ ਅਸੀਂ ਕਤਲ ਕੀਤਾ Rana Kandhowalia ਦਾ। ਹਾਲਾਂਕਿ ਪੁਲਿਸ ਦਾ ਵੀ ਇੱਕ ਵਰਸ਼ਨ ਆਇਆ, ਪੁਲਿਸ ਦੇ ਹੱਥ ਹਾਲਾਂਕਿ ਖਾਲੀ ਨੇ ਇਸ ਮਾਮਲੇ ਦੇ ਵਿੱਚ। ਪੁਲਿਸ ਦਾ ਜੋ ਵਰਸ਼ਨ ਆਇਆ ਇੱਕ ਵਾਰ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਪਿੰਡ ਕੰਦੋਵਾਲ। ਇਹ ਇਹਦੇ ਕੋਈ ਰਿਲੇਟਿਵ ਦਾਖਲ ਸੀ ਕੇਡੀ ਹਸਪਤਾਲ ਵਿੱਚ, ਇਹਦਾ ਪਤਾ ਲੈਣ ਵਾਸਤੇ ਆਇਆ ਸੀ। ਜਦੋਂ ਇਹ ਆਈਸੀਯੂ ਦੇ ਬਾਹਰ ਸੀਗਾ, ਚਾਰ ਇਹਨਾਂ ਨੇ ਇੱਥੇ ਗੋਲੀਆਂ ਚਲਾਈਆਂ, ਇਹਨੂੰ ਇੰਜਰਡ ਕੀਤਾ। ਨਾਲ ਇਹਦੇ ਦੋ ਸਾਥੀ, ਇੱਕ ਸਿਕਿਉਰਿਟੀ ਗਾਰਡ ਸੀ ਔਰ ਇੱਕ ਇਹਦਾ ਸਾਥੀ ਸੀ ਉਹ ਤੇਗਬੀਰ ਸਿੰਘ। ਤਿੰਨੇ ਇੰਜਰਡ ਹੋਏ ਸੀ ਰਾਤ। ਅੱਜ ਮਾਰਨਿੰਗ ਜਿਹੜੀ ਹੈ ਰਾਣੇ ਦੀ ਜਿਹੜੀ ਡੈਥ ਹੋ ਗਈ ਹੈ। ਸਵੇਰੇ ਮਾਰਨਿੰਗ ਤਕਰੀਬਨ ਸੱਤ ਸਾਢੇ ਸੱਤ ਵਜੇ ਡਿਕਲੇਅਰ ਹੋਈ ਡੈਥ। ਬਸ ਕਰਵਾ ਰਹੇ ਹਾਂ, ਡਾਕੂਮੈਂਟ ਸਾਰੇ ਤਿਆਰ ਹੋ ਗਏ ਆ, ਜਸਟ ਹੋਰ ਪੰਦਰਾਂ ਵੀਹ ਮਿੰਟ ਤੋਂ ਬਾਅਦ ਪੋਸਟਮਾਰਟਮ ਇਹਦਾ ਕਰਵਾ। ਹਾਂ ਹਾਂ ਸੀਸੀਟੀਵੀ ਫੁਟੇਜ ਸਾਡੇ ਕੋਲ ਹਸਪੀਟਲ ਦੀਆਂ ਲਾਗੇ ਚਾਗੇ ਸਾਹਮਣੇ ਆਈਆਂ, ਸਾਰੀਆਂ ਚੈੱਕ ਕਰ ਰਹੇ। ਇਹ ਅਜੇ ਕਰ ਰਹੇ ਆ, ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ ਕਿ ਬਾਈਕ ਤੇ ਜਾਂ ਕਾਰ ਤੇ ਆਇਆ, ਕਰ ਰਹੇ ਆ ਸਾਰਾ ਅਸੀਂ।
ਸੋ ਪੁਲਿਸ ਦੇ ਹੱਥ ਖਾਲੀ ਨੇ। ਪੁਲਿਸ ਕਹਿ ਰਹੀ ਹੈ ਕਿ ਸਾਡੇ ਹੱਥ ਸੀਸੀਟੀਵੀ ਫੁਟੇਜ ਲੱਗੀ ਹੈ, ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੇ ਕਲੂ ਲੱਗੇ ਨੇ ਪੁਲਿਸ ਦੇ ਹੱਥ, ਇਹ ਗੱਲ ਪੁਲਿਸ ਵੱਲੋਂ ਕਹੀ ਜਾ ਰਹੀ ਹੈ, ਪਰ ਪੁਲਿਸ ਦੇ ਹੱਥ ਹਜੇ ਤੱਕ ਖਾਲੀ ਨੇ, ਕਿਉਂਕਿ ਸ਼ਾਮ ਨੂੰ ਫਾਇਰਿੰਗ ਹੁੰਦੀ ਹੈ, ਬਦਮਾਸ਼ ਫਾਇਰਿੰਗ ਕਰਕੇ ਗੋਲੀਆਂ ਮਾਰ ਕੇ ਆਪਣਾ ਮਕਸਦ ਹੱਲ ਕਰਕੇ Rana Kandhowalia ਦਾ ਕਤਲ ਕਰਕੇ ਫਰਾਰ ਹੋ ਜਾਂਦੇ ਆ। ਔਰ ਉਸ ਤੋਂ ਬਾਅਦ ਹੁਣ ਫੇਸਬੁੱਕ ਪੋਸਟ ਵਾਇਰਲ ਹੋ ਰਹੀ ਹੈ। ਫੇਸਬੁੱਕ ਤੇ ਜ਼ਿੰਮੇਵਾਰੀ ਲਈ ਹੈ Jaggu Bhagwanpuriya ਨਾਮ ਦੀ, ਭਗਵਾਨਪੁਰੀਆ ਜੱਗੂ ਨਾਮ ਦੀ ਇੱਕ ਫੇਸਬੁੱਕ ਆਈਡੀ ਹੈ ਜਿਸ ਦੇ ਉੱਪਰ ਉਹਨਾਂ ਨੇ ਜ਼ਿੰਮੇਵਾਰੀ ਲਈ ਹੈ। ਉਹਨਾਂ ਨੇ ਕਿਹਾ ਕਿ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, Jaggu Bhagwanpuriya ਜੱਗੂ ਨਾਮ ਦੀ ਜੋ ਫੇਸਬੁੱਕ ਆਈਡੀ ਹੈ, ਉਹ ਕਹਿੰਦੇ ਕਿ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ Rana Kandhowalia ਦਾ ਜੋ ਕਤਲ ਹੋਇਆ ਉਸ ਦੀ ਜ਼ਿੰਮੇਵਾਰੀ ਉਹਨਾਂ ਨੇ ਲਈ ਹੈ। ਤੇ ਬਟਾਲਾ ਦਾ ਕੋਈ ਸ਼ਖਸ ਜਿਸ ਦਾ ਤੁਸੀਂ ਪੋਸਟ ਪੜ੍ਹ ਸਕਦੇ ਹੋ, ਉਹਨਾਂ ਨੇ ਕਿਹਾ ਹੈ ਕਿ ਸਾਡੇ ਭਰਾ ਨੇ, ਇੱਕ ਇੱਕ ਸ਼ਖਸ ਦਾ ਨਾਮ ਲਿਆ ਜਾਂਦਾ, ਕਹਿੰਦੇ ਕਿ ਸਾਡੇ ਭਰਾ ਨੇ ਮਾਰਿਆ ਔਰ ਪਿਛਲੀ ਤਕਰਾਰ ਸੀ, ਇਹ ਗੱਲ ਕਹੀ ਜਾ ਰਹੀ। ਉਹ ਕਹਿੰਦੇ ਕਿ ਪਹਿਲਾਂ ਤਾਂ ਹੀ ਸਾਡਾ ਰੌਲਾ ਚੱਲਦਾ ਸੀ ਔਰ ਇਸ ਨੇ ਸਾਡੇ ਇੱਕ ਸਾਥੀ ਨੂੰ ਕਿਡਨੈਪ ਕਰਾਉਣ ਦੇ ਵਿੱਚ ਦਵਿੰਦਰ ਬੰਬੀਹਾ ਦੇ ਕਹਿਣ ਤੇ ਲੰਮੇ ਪੱਟੀ ਦੀ ਕਿਡਨੈਪਿੰਗ ਕਰਵਾਈ ਸੀ। ਇਹ ਗੱਲ ਇਸ ਪੋਸਟ ਦੇ ਉੱਪਰ ਕਹੀ ਜਾ ਰਹੀ ਹੈ। ਕਿੰਨੀ ਸੱਚ ਹੈ, ਕਿੰਨੀ ਝੂਠ, ਇਸ ਦਾ ਅਸੀਂ ਦਾਅਵਾ ਨਹੀਂ ਕਰ ਸਕਦੇ, ਪਰ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ। ਭਗਵਾਨਪੁਰੀਆ ਜੱਗੂ ਨਾਮ ਦੀ ਇਹ ਆਈਡੀ ਹੈ ਜਿਸ ਦੇ ਉੱਪਰ ਇਹ ਪੋਸਟ ਪਾਈ ਗਈ ਹੈ ਤੇ ਨਾਲ ਹੀ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਸਾਡੇ ਨਾਲ ਜੋ ਵੀ ਐਂਟੀ ਚੱਲੇਗਾ ਉਹਨਾਂ ਦੇ ਵਹਿਮ ਕੱਢ ਦਿਆਂਗੇ, ਸਾਡੇ ਨਾਲ ਜੋ ਵੈਰ ਪਾ ਕੇ ਜਿਉਂਦਾ, ਵੈਰ ਪਾਉਣ ਵਾਲਾ ਜਿਉਂਦਾ ਨਹੀਂ ਰਹੇਗਾ। ਇਹ ਇਹਨਾਂ ਨੇ ਕਿਹਾ ਕਿ ਉਸ ਦਾ ਭੁਲੇਖਾ ਕੱਢ ਦਿੱਤਾ ਜਾਏਗਾ ਜੋ ਵੀ ਸਾਡੇ ਨਾਲ ਵੈਰ ਪਾਏਗਾ। ਸੋ ਇਸ ਤਰ੍ਹਾਂ ਦੀਆਂ ਪੋਸਟਾਂ ਸੋਸ਼ਲ ਮੀਡੀਆ ਤੇ ਪੈ ਰਹੀਆਂ ਨੇ। ਪੰਜਾਬ ਪੁਲਿਸ ਕਰ ਕੀ ਰਹੀ ਹੈ? ਪੰਜਾਬ ਪੁਲਿਸ ਤੇ ਵੀ ਸਵਾਲ ਖੜੇ ਹੁੰਦੇ ਨੇ ਔਰ ਪੰਜਾਬ ਪੁਲਿਸ ਦੇ ਫਿਲਹਾਲ ਹੱਥ ਵੀ ਖਾਲੀ ਨੇ। ਪੰਜਾਬ ਪੁਲਿਸ ਜ਼ਰੂਰ ਦਾਅਵਾ ਕਰਦੀ ਆਪਣੇ ਆਪ ਨੂੰ ਹਾਈਟੈਕ ਹੋਣ ਦਾ, ਪਰ ਪੰਜਾਬ ਪੁਲਿਸ ਦੇ ਹੱਥ ਖਾਲੀ ਨੇ। ਔਰ ਹਾਲਾਂਕਿ ਦੇਖਿਆ ਜਾਵੇ ਤਾਂ ਪਿਛਲੇ ਦੌਰ, ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਪਿਛਲੇ ਕੁਝ ਇੱਕ ਮਹੀਨੇ ਪਿੱਛੇ ਲੈ ਚੱਲਦੇ ਤੁਹਾਨੂੰ, ਜਦੋਂ ਜੈਪਾਲ ਭੁੱਲਰ ਦਾ ਐਨਕਾਊਂਟਰ ਹੋਇਆ, ਉਸ ਤੋਂ ਪਹਿਲਾਂ ਜੈਪਾਲ ਭੁੱਲਰ ਦੇ ਐਨਕਾਊਂਟਰ ਤੋਂ ਪਹਿਲਾਂ ਜੈਪਾਲ ਭੁੱਲਰ ਨੇ ਫਾਇਰਿੰਗ ਕੀਤੀ ਸੀ, ਦੋ ਪੁਲਿਸ ਮੁਲਾਜ਼ਮਾਂ ਦਾ ਕਤਲ ਹੋਇਆ ਸੀ। ਉਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਬੜੇ ਸਾਲ ਰੌਕੀ ਫਾਜ਼ਿਲਕਾ ਦੇ ਕਤਲ ਤੋਂ ਬਾਅਦ ਜੈਪਾਲ ਭੁੱਲਰ ਫਰਾਰ ਰਹਿੰਦਾ, ਬਹੁਤ ਸਾਰੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਭੁੱਲਰ ਨੇ। ਔਰ ਉਸ ਤੋਂ ਬਾਅਦ ਜਦੋਂ ਪੁਲਿਸ ਤੇ ਫਾਇਰਿੰਗ ਹੁੰਦੀ ਹੈ, ਉਸ ਤੋਂ ਬਾਅਦ ਜੈਪਾਲ ਦਾ ਐਨਕਾਊਂਟਰ ਕੀਤਾ ਜਾਂਦਾ, ਉਹਦੇ ਸਾਥੀ ਦਾ ਵੀ ਐਨਕਾਊਂਟਰ ਕਰ ਦਿੱਤਾ ਜਾਂਦਾ, ਦੋ ਉਹਨਾਂ ਦੇ ਸਾਥੀ ਫੜ ਵੀ ਲੈਂਦੀ ਹੈ ਪੁਲਿਸ। ਪਰ ਸਵਾਲ ਇਹ ਖੜੇ ਹੁੰਦੇ ਕਿ ਜਦੋਂ ਪੁਲਿਸ ਤੇ ਫਾਇਰਿੰਗ ਹੋਈ ਉਦੋਂ ਕਿਉਂ ਫੜਿਆ ਗਿਆ, ਜਦੋਂ ਹੋਰ ਬਹੁਤ ਸਾਰੇ ਕਤਲ, ਬਹੁਤ ਸਾਰੀਆਂ ਫਿਰੌਤੀਆਂ, ਬਹੁਤ ਸਾਰੇ ਹੋਰ ਵੀ ਗੈਰ ਕਾਨੂੰਨੀ ਕੰਮ ਹੋਏ, ਉਦੋਂ ਪੁਲਿਸ ਨੇ ਕਾਰਵਾਈ ਕਿਉਂ ਨਹੀਂ ਕੀਤੀ? ਇਹ ਸਵਾਲ ਖੜੇ ਹੁੰਦੇ ਨੇ। ਸੋ ਭਗਵਾਨਪੁਰੀਆ ਜੱਗੂ ਨਾਮ ਦੀ ਇੱਕ ਆਈਡੀ ਦੇ ਉੱਪਰ ਪੋਸਟ ਪਾ ਕੇ ਜ਼ਿੰਮੇਵਾਰੀ ਲਈ ਗਈ ਹੈ। ਦੇਖਣਾ ਹੋਏਗਾ ਪੁਲਿਸ ਕਦੋਂ ਤੱਕ ਹਥਿਆਰਾਂ ਤੱਕ ਪਹੁੰਚਦੀ ਹੈ।